ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ, ਛੋਟਿਆਂ ਵੱਡਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਪਹੁੰਚੇ, ਇੱਕ ਵਾਰ ਐਡਰੈਸ ਕਰ ਲਓ ਨੋਟ, ਪਿੰਡ ਨਾਰਲੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚੇ ਆ। ਤਿੰਨ ਵਹਿੜਾਂ ਇੱਥੋਂ ਵਿਖਾਵਾਂਗੇ, ਦੋ ਅਗਲੀ ਦੇਸੀ ਤੇ ਦੋ ਕ੍ਰਾਸ HF ਦੇ ਵਿੱਚ ਸੱਜਣੋ। ਠੀਕ ਹੈ ਜੀ, ਤੇ ਕਰਦੇ ਆ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਪੱਤੇ। ਲਓ ਜੀ, ਬਣੇ ਰਹੋ। ਬਾਈ ਗੁਰਸਾਹਿਬ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ।
ਤੁਹਾਡਾ welcome sandhu badarpuria dairy farming 'ਚ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਜੀ।
ਠੀਕ ਹੈ ਜੀ, ਹੋਰ ਕਾਇਮ ਸਿੱਧਾ?
ਹਾਂਜੀ, ਅਸੀਂ ਫਿਰ ਠੀਕ ਠਾਕ ਭਾਜੀ।
ਠੀਕ ਆ। ਗਾਵਾਂ ਆ ਗਈਆਂ?
ਹਾਂਜੀ, ਇਹ ਗਾਵਾਂ ਜੀ, ਦੋਵੇਂ ਗੱਭਣਾਂ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਸੂਈ ਆ ਹਨਾ?
ਇੱਕ ਨਹੀਂ, ਦੋਵੇਂ ਗੱਭਣਾਂ ਭਾਜੀ, ਉਹ ਸੂਈ ਆ।
ਉਹ ਹਾਂ, ਇੱਕ
ਤਿੰਨਾਂ ਕੁ ਮਹੀਨੇ ਸੂਈ ਆ ਤੇ ਮਗਲੇ ਥਣ ਦੀ ਤਿੱਲੜ ਆ।
ਕੋਈ ਨਹੀਂ, ਗਿਫਟ ਦੇ ਦਈਏ।
ਹਾਂਜੀ ਹਾਂਜੀ, ਗਿਫਟ।
ਇੱਕ ਮਗਰੋਂ ਗਿਫਟ ਦੇ ਦਾਂ ਹਨਾ?
ਠੀਕ ਹੈ ਭਾਜੀ।
ਤੇ ਗੱਲ ਪਹਿਲੋਂ ਇਹ ਤੋਂ ਸ਼ੁਰੂਆਤ ਕਰੀਏ ਤੇ ਪਹਿਲੋਂ ਐਡਰੈਸ ਨੋਟ ਕਰਾ ਦਈਏ। ਫੋਨ ਨੰਬਰ ਕੀ ਸੀ?
9878200944।
ਠੀਕ ਹੈ, ਪਿੰਡ ਨਾਰਲੀ।
ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਪੱਟੀ, ਹਾਂਜੀ ਹਾਂਜੀ।
ਤਹਿਸੀਲ ਪੱਟੀ। ਠੀਕ ਹੈ, ਮਾਈ ਨਾਮ ਬਾਈ ਗੁਰਸਾਹਿਬ ਸਿੰਘ ਹਨਾ? ਹੋਰ ਬਾਈ ਗੁਰਸਾਹਿਬ ਸਿੰਘ ਫਿਰ ਖੁੱਲ ਗਏ?
ਹਾਂਜੀ ਹਾਂਜੀ।
ਤੋਰਾ ਤਾਰਾ ਕਰਵਾ ਦਈਏ ਚੈੱਕ ਭਰਾ।
ਹਾਂਜੀ।
ਚਲੋ ਪਹਿਲੇ ਨੰਬਰ ਵਾਲੀ ਖੋਲ ਕੇ ਵਿਖਾ ਦਿਓ। ਪਰਲੀ ਪਰਲੀ, ਹਾਂ ਇਹੋ ਹੀ। ਹਾਂ, ਥਣ ਤੁਹਾਨੂੰ ਬੜਾ ਮੋਟਾ ਹੈ। ਤੇ ਸੂਏ ਦੀ ਗੱਲ ਕਰੀਏ ਕਿੰਨਵਾਂ ਹੋਊਗਾ?
ਇਹ ਭਾਜੀ ਦੂਜਾ ਸੂਆ ਜੀ।
ਦੂਜਾ, ਕੋਈ ਤੀਜਾ ਵੀ ਮੰਨ ਸਕਦਾ ਸੱਜਣੋ।
ਤੀਜਾ ਵੀ ਮੰਨ ਸਕਦਾ।
ਤੇ ਥਣ ਥੁਣ ਦੀ ਮੋਟਿਆਈ ਜਿਹੜੀ ਚੰਗੀ ਆ, ਬੈਕਗ੍ਰਾਉਂਡ ਚੰਗੀ ਤਿਆਰ ਕਰਨ ਦੀ ਆ। ਠੀਕ ਆ ਜੀ, ਲਓ ਜੀ, ਚਲੋ ਲਿਓ। ਬਾਕੀ ਤੁਹਾਨੂੰ ਫੁਲਕਾਰੀ ਫੁਲਕੂਰੀ ਲਾ ਕੇ ਜਿਹੜਾ ਇੱਕ ਰਾਂ ਆਪਾਂ ਚਾਨਣਾ ਪਾ ਦਾਂਗੇ। ਥਣ ਬੜਾ ਮੋਟਾ ਮੋਟਾ ਲੱਗਾ ਵੈੜ ਨੂੰ। ਸਮਾਂ ਬਾਈ ਕਿੰਨਾ ਕੁ ਰਹਿ ਗਿਆ ਸੂਣ ਦੇ ਵਿੱਚ?
ਭਾਜੀ 8 ਦਿਨ ਲੈ ਜਾਣੇ ਹਾਲੀ।
8 ਦਿਨ ਅਜੇ ਲੈ ਜਾਣੇ ਹਨਾ, ਖੁੱਲੇ ਡੁੱਲੇ ਲੈ ਜਾਣੇ।
ਹਾਂਜੀ।
ਲੇਵਾ ਬੜਾ ਫੱਟੇ ਲਾਈ ਪਈ ਸੀ ਹਨਾ।
ਹਾਂਜੀ ਹਾਂਜੀ।
ਉਹ ਇੱਕ ਨਾ ਉੱਪਰੋਂ ਲਾ ਕੇ ਵਿਖਾ ਦੇ, ਕਿਉਂਕਿ ਨਿੱਕੀ ਵੱਡੀ ਲਿੱਸੀ ਮਾੜੀ ਦਾ ਹਰ ਇੱਕ ਨੂੰ ਪਤਾ ਲੱਗ ਜਾਂਦਾ।
ਹਾਂ।
ਕੋਈ ਭੈਣ ਭਰਾ ਇਹ ਨਾ ਆਖੇ ਲਿੱਸੀ ਆ ਜਾਂ ਕਿਸ ਤਰ੍ਹਾਂ ਹਨਾ।
ਹਾਂਜੀ ਹਾਂਜੀ।
ਠੀਕ ਹੈ, ਵਾਹ ਵਾਹ, ਕੀ ਬਾਤ ਹੈ। ਖਰਬੂਜੇ ਆਖੋਂ ਖਿਲਰੀ ਪਈ ਸਾਰੀ।
ਆਹ ਲਓ ਭਾਜੀ, ਠੰਡੀ ਸੀਲ ਪੂਰੀ।
ਓਕੇ।
ਹਾਂਜੀ।
ਚਲੋ ਪਾ ਦਿਓ ਉੱਪਰ।
ਹਾਂਜੀ।
ਦਿਨ ਕੋਈ 2 4 ਲੈ ਜੇ, 5 ਲੈ ਜੇ ਸੱਜਣੋ, ਇਹ ਪ੍ਰਮਾਤਮਾ ਦੇ ਹੱਥ ਹੁੰਦਾ ਸਮਾਂ।
ਭਾਜੀ ਹਫ਼ਤਾ ਵੀ ਖੜ ਸਕਦੀ ਆ।
ਇੱਕ ਅੱਧਾ ਦਿਨ ਵੱਧ ਵੀ ਖੜ ਸਕਦੀ, ਇੱਕ ਘੱਟ ਵੀ ਖੜ ਸਕਦੀ। ਤੇ ਬਾਈ ਕੀਮਤ ਕਿੰਨੀ?
ਹਾਂਜੀ। ਕੀਮਤ ਭਾਜੀ 45,000 ਮੁੱਲ ਕਰਦੇ ਹਾਂ।
ਜੈਸ ਨੋ ਬਾਈ।
ਜੈਸ ਨੋ ਭਾਜੀ, ਪਹਿਲੀ ਵੀਡੀਓ ਆਪਣੀ, ਪੂਰੇ 40 ਦੀ ਦੇ ਦਾਂਗੇ ਆਪਾਂ।
ਪਿਆਰ ਮੁਹੱਬਤ?
ਹਾਂਜੀ ਹਾਂਜੀ, 100 ਰੁਪਈਆ ਵਿੱਚੋਂ ਛੋੜ ਹੀ ਹੋਊ।
ਨਹੀਂ, 1000 ਕਰੀਏ।
ਚਲੋ ਠੀਕ ਹੈ ਭਾਜੀ।
ਕਰ ਦਿਓ।
ਤੁਹਾਡੇ ਕਹਿਣ ਤੇ।
39,000 ਦੀ ਜੈਸ ਨੋ, ਹਨਾ?
ਠੀਕ ਹੈ ਭਾਜੀ।
ਠੀਕ ਹੈ। ਅੱਗੇ ਆ ਗਈ ਫਿਰ ਗੱਬਣ।
ਹਾਂਜੀ ਹਾਂਜੀ, ਇਹ ਭਾਜੀ।
ਇਹ ਕਿੰਨਾ ਕੁ ਦੁੱਧ ਬਾਈ ਜੀ ਪਾਊਗੀ ਭਾਂਡੇ 'ਚ?
ਇਹ ਭਾਜੀ ਉਹਨਾਂ ਘਰ ਵਾਲੇ ਨੇ ਆਖਿਆ 16-17 ਲੀਟਰ ਦੁੱਧ ਦੀ ਗਰੰਟੀ ਦਿੱਤੀ ਹੈ।
ਵਾਹ।
ਹਾਂਜੀ।
ਤੇ ਥਣ ਇਹਦਾ ਵੀ ਚੰਗਾ ਲੱਗਾ।
ਹਾਂਜੀ ਹਾਂਜੀ, ਥਣ ਭਾਂਡੇ ਵੀ ਸਾਫ, ਬਿਲਕੁਲ ਠੰਡੀ ਸੀਲ ਆ।
ਥਣ ਮੋਟਾ ਮੋਟਾ ਲੱਗਾ, ਹਨਾ?
ਹਾਂਜੀ।
ਟਾਈਮ ਕਿੰਨਾ ਬਾਈ ਰਹੇਗਾ ਸੂਣ 'ਚ?
ਇਹ ਭਾਜੀ ਲੈ ਜੂ ਹਫਤੇ ਤੋਂ 10 ਕੁ ਦਿਨ ਖੜ ਸਕਦੀ, ਉਹ ਤੋਂ 2-4 ਦਿਨ ਵੱਧ ਖੜ ਸਕਦੀ ਹੈ।
ਵਾਹ ਵਾਹ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਵੇਖ ਲਓ, ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ।
ਜਿਹਨੂੰ ਸਾਹੀਵਾਲ ਗਿਰ ਵੀ ਕਹਿ ਸਕਦੇ ਆ, HF ਦਾ ਕ੍ਰੋਸ ਅੰਗ ਆ।
ਹਾਂਜੀ।
ਠੀਕ ਆ, ਲੈ ਚਲੋ ਕਰਮਾਂ ਵਾਲੀ ਨੂੰ। ਥਣ ਸੱਜਣੋ ਇਹਦਾ ਵੀ ਚੰਗਾ, ਮੱਝਾਂ ਵਾਲਾ ਮੋਟਾ ਮੋਟਾ, ਚੰਗੀ ਬੈਕਗਰਾਉਂਡ ਜਿਹੜੀ ਤਿਆਰ ਕਰਕੇ ਹੀ ਸੂਊਗੀ।
ਬਾਕੀ ਭਾਜੀ ਠੰਡੀ ਸੀਲ ਆ।
ਠੀਕ ਆ।
ਜਿੱਦਾਂ ਮਰਜ਼ੀ।
ਜਿੱਦਾਂ ਮਰਜ਼ੀ ਚ ਹਨਾ ਖਿੱਚੀ ਧੋਈ ਜਾਓ।
ਹਾਂਜੀ ਭਾਜੀ, ਇਹਦੀ ਸ਼ਹਿਦ ਹੀ ਆਉਂਦਾ।
ਸ਼ਹਿਦ ਹੀ ਆਉਂਦਾ।
ਹਾਂਜੀ ਹਾਂਜੀ।
ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਰਹਿ ਗਈ?
ਕੀਮਤ ਭਾਜੀ ਮੁੱਲ 50,000 ਕਰਦੇ ਆ।
ਉਹ ਚੋਂ?
ਉਹ ਚੋਂ ਮਾਣ ਤਾਣ ਖੁੱਲ੍ਹਾ ਕਰ ਦਾਂਗੇ।
5 ਦਾ?
ਹਾਂਜੀ।
45 ਦੀ?
ਜੈਸ ਨੋ 44,000 ਦੀ ਭਾਜੀ ਵੈੜ ਦੇਵਾਂਗੇ।
ਜੈਸ ਨੋ?
ਹਾਂਜੀ ਹਾਂਜੀ, ਇਹ 'ਚ ਰੁਪਈਆ 100 ਰੁਪਈਆ ਛੋੜ ਹੀ ਹੋਣੀ ਹੈ।
ਕਮਾਲ ਕਰਤੀ।
ਹਾਂਜੀ ਹਾਂਜੀ।
ਬਹੁਤ ਵਧੀਆ ਰੇਟ।
ਹਾਂਜੀ ਹਾਂਜੀ।
ਤੇ ਅੱਗੇ ਆ
ਭਾਜੀ ਮੇਰਾ ਵੀਰ ਇਹ ਆ ਵੀ ਕੋਈ ਵੱਧ ਘੱਟ ਇੰਨੇ ਲਾ ਲਓ, ਇੰਨੇ ਜੋ ਹਾਂਜੀ ਹਾਂਜੀ ਭਾਜੀ, ਜੋ ਰੇਟ ਮੰਗਿਆ ਉਹੀ।
ਕਸਾਈ ਨਾ ਕਰੇ। ਠੀਕ ਆ।
ਹਾਂਜੀ ਹਾਂਜੀ।
ਲਓ ਸੱਜਣੋ, ਕਸਾਈ ਨਾ ਕਰਿਓ, ਥਣ ਲੇਵੇ ਦੀ ਚੰਗੀ ਖਬਰਦਾਰ ਆ। ਫੁਲਕਾਰੀ ਕਰਾਂ ਇਹਦੀ ਵੀ ਲਾਹ ਕੇ ਤੁਹਾਨੂੰ ਵਿਖਾ ਦਿੰਨੇ ਆ। ਸੋਹਣੀ ਆ ਵੈੜ ਜਿੰਨੇ ਜੋਗੀ ਹੈਗੀ ਆ, ਕ੍ਰੋਸ ਅੰਗ ਦੇ ਵਿੱਚ ਆ। ਮੇਲਾ ਲੁੱਟ ਲਿਓ ਪਿੰਡ ਨਾਰਲੀ ਪਹੁੰਚ ਕੇ ਬਾਈ ਸਾਹਿਬ ਸਿੰਘ ਦੇ ਫਾਰਮ ਤੋਂ, ਠੀਕ ਆ।
ਹਾਂਜੀ।
ਪਹਿਲੀ ਵੀਡੀਓ ਪਹਿਲੀ ਜੀ, ਰੇਟ ਫੜ ਲਓ ਫੜ ਲਓ ਵਾਲੇ, ਇੱਕ ਗਿਫਟ ਦੇਣਾ ਦੇਸੀ ਦੋਗਲੀ ਦਾ, ਤੁਹਾਨੂੰ ਯਾਦ ਕਰੋਗੇ, ਠੀਕ ਆ। ਤੇ ਸੂਆ ਪਹਿਲਾ ਹੀ ਸੂਈ ਸੀ ਨਾ?
ਹਾਂਜੀ, ਇਹ ਪਹਿਲਾ ਸੂਆ ਭਾਜੀ।
ਮਗਰ ਵੱਛੀ ਆ ਗਈ।
ਮਗਰ ਵੱਛੀ ਹੈ ਜੀ।
3 ਮਹੀਨੇ ਹੋ ਗਏ ਨਾ ਸੂਈ ਨੂੰ?
3 ਮਹੀਨੇ ਹੋ ਗਏ ਸੂਈ ਨੂੰ।
ਦੁੱਧ ਪੱਕਾ ਕਿੰਨਾ ਹੋ ਗਿਆ?
ਭਾਜੀ ਦੁੱਧ ਇਹਦਾ 7 ਕਿਲੋ, 6 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਆ।
ਹਾਂਜੀ।
ਜਿਹਦੇ ਬੱਲੇ ਠਾਕਰ ਨੇ ਪੱਥਰ ਦੇਤਾ ਸੀ ਧੰਨੇ ਜੱਟ ਨੂੰ, ਇਹੋ ਜਿਹੀ ਦੋਗਲੀ ਦੇਸੀ ਬੱਲੇ ਹਨਾ, ਉਹ ਗਾਂ ਲੈਂਦੀ ਆ ਧੰਨੇ ਜੱਟ ਵਾਲੀ।
ਹਾਂਜੀ।
ਠਾਕਰ ਵਾਲੀ। ਆਹ ਵੱਛੀ ਸੱਜਣੋ ਮਗਰ, 3 ਕੁ ਮਹੀਨੇ ਦਾ ਸੂਈ ਹੋ ਗਈ ਆ। 7 ਕਿਲੋ ਦੁੱਧ ਆਦਾ, 6 ਲੀਟਰ ਦੀ ਕੋਈ ਧਾਰ ਵੀ ਨਾ ਮਾਰੇ।
ਫੁੱਲ ਗਰੰਟੀ 6 ਕਿਲੋ।
ਹਾਂ, ਓਕੇ।
ਹਾਂਜੀ।
ਇੱਕ ਥਣ ਦੀ ਤਿਲ ਆ ਗਈ।
ਨਾਲੇ ਆਪਣੇ ਘਰੇ ਬਣੀ ਆ, 1.5 ਮਹੀਨੇ ਦੀ ਬਣੀ ਵੀ ਆ।
ਓਕੇ।
ਹਾਂਜੀ, ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਆ।
ਹਾਂਜੀ ਹਾਂਜੀ।
ਇੱਕ ਥਣ ਦੀ ਸੱਜਣੋ ਮਗਰਲੇ ਦੀ ਤਿਲ ਵੀ ਆ। ਹਾਂਜੀ। ਬਾਕੀ ਥਣ ਪ੍ਰੋਪਰ ਤਿੰਨੇ ਚੱਲਦੇ ਹਨਾ।
ਹਾਂਜੀ।
ਠੀਕ ਹੈ, ਕੱਦ ਵਜਨ ਤੁਸੀਂ ਵੇਖ ਸਕਦੇ ਜੀ। ਧੰਨੇ ਜੱਟ ਵਾਲੀ ਗਊ ਆ ਗਈ, ਦੋਗਲੀ ਦੇਸੀ ਸੱਜਣੋ। ਠੀਕ ਹੈ ਜੀ। ਤੇ ਬਾਈ ਕਰ ਦਈਏ ਗਿਫਟ ਮਗਰਲਾ?
ਗਿਫਟ ਭਾਜੀ ਐਂਡਲੀ ਵੀਡੀਓ ਆ।
ਹਾਂ।
ਗਿਫਟ ਆਪਾਂ ਖੁੱਲ੍ਹਾ ਹੀ ਕਰ ਦਿੰਦੇ ਆ।
ਠੀਕ ਆ।
ਖੁੱਲਾ ਕਰ ਦਈਏ, ਜਾਂਦੀ ਜਾਵੇ ਸ਼ੂਕ ਦੀ।
ਹਾਂਜੀ ਹਾਂਜੀ। ਮੁੱਲ ਭਾਜੀ 17,000 ਕਰਦੇ ਆ।
ਠੀਕ ਆ।
ਜੈਸ ਨਾਲ 14,000 ਦੀ ਦੇਵਾਂਗੇ।
13 ਦੀ।
ਠੀਕ ਆ ਭਾਜੀ, ਜੇ ਪਹਿਲੀ ਵੀਡੀਓ ਆਪਾਂ 13,000 ਦੀ ਦੇਣਾ, 200 ਰੁਪਈਆ ਵਿੱਚੋਂ ਛੋਟ ਕਰ ਦਾਂਗੇ।
ਆਨੰਦ ਭੱਜ ਗਈ। ਵਾਹ ਵਾਹ ਵਾਹ, ਕੀ ਬਾਤ ਹੈ ਸੱਜਣੋ।
ਹਾਂਜੀ
13 ਚੋਂ ਵੀ ਦਿਲ ਦਰਿਆ ਬੰਦੇ ਦਾ, ਤੇ 13,000 ਚੋਂ 200 ਰੁਪਈਆ ਛੋੜ ਵੀ ਕਰ ਦੇਣੀ ਹੈ। ਠੀਕ ਆ, ਮੁਫਤ ਵਾਲਾ ਕੰਮ ਆ ਤੇ ਵੱਛੀ ਵੀ ਨਾਲ ਫ੍ਰੀ ਆ, ਦੋ ਆਈਟਮਾਂ।
ਹਾਂਜੀ, ਪਹਿਲੀ ਵੀਡੀਓ ਆਪਣੀ। ਹਾਂਜੀ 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 ਹਾਂਜੀ, ਵੱਛੀ ਭਾਜੀ 5000 ਦੀ ਮਗਰ ਆ, ਭੋਡੀ ਸਿੰਘ ਭੋਡੇ ਹੀ ਵੱਛੀ ਦੇ।
ਹਾਂ, ਵੱਛੀ ਵੀ ਦੇ ਦੇਣੀ ਨਾ ਆਪਾਂ।
ਹਾਂਜੀ, ਵੱਛੀ ਵੀ ਨਾਲ ਦੇ ਦਾਂਗੇ।
ਓਕੇ, ਵੱਛੀ ਵੀ ਨਾਲ ਹੈ, ਤਿੰਨੇ ਪੀਸ ਆ, ਚੁਣ ਲਿਓ ਪਿੰਡ ਮੇਲ ਪਿੰਡ ਨਾਰਲੀ ਪਹੁੰਚ ਕੇ।
ਹਾਂਜੀ, ਇੱਕ ਦੀਆਂ ਦੋ ਭਾਜੀ।
ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।